ਲੋ ਵੀ ਸੱਜਣੋ, ਸ਼ਾਰਟ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਤੁਹਾਡੇ ਲਈ ਇੱਕ ਚੰਗਾ ਦੁੱਧ ਦਿੱਤਾ ਹੋਇਆ, ਤੀਜੇ ਸੂਏ ਮੱਝ ਨੇ ਸੂਣਾ ਦੋਸਤੋ, ਚੰਗੇ ਹੀ ਬੱਚੇ ਦਿੰਦੀ ਹੈ। ਜਾਤ ਬਰੀਡ ਵਾਲੀ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਿਹਾ ਦੋਸਤੋ। ਇਸ ਤਰ੍ਹਾਂ ਦੇ ਬੱਚੇ ਦਿੰਦੀ ਹੈ। ਵੀਰ ਕਹਿੰਦਾ ਵੀ ਪਹਿਲੇ ਸੂਏ ਦਾ ਕੱਟਾ ਰੂੜੇ ਕੀ ਖੜਾ, ਦੂਜੇ ਸੂਏ ਦੀ ਕੱਟੀ ਆਪਣੇ ਕੋਲ ਹੈ ਤੇ ਤੀਜਾ ਸੂਆ ਹੁਣ ਸੂਣਾਗਾ, ਇੱਕ ਹਫ਼ਤਾ ਸੂਣ ਚ ਬਾਕੀ ਹੈ। 16 ਕਿਲੋ ਦੋਸਤੋ ਵੀਰ ਕਹਿੰਦਾ ਵੀ ਦੁੱਧ ਦਿੱਤਾ ਹੋਇਆ ਨਾਰਮਲ ਸੇਵਾ ਤੇ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ, ਫੁੱਲ ਵੱਡਾ ਕੱਦ ਕਾਠ, ਸੀਲ ਸੰਤ, ਠੰਡਾ ਸੁਭਾਅ ਦੋਸਤੋ। ਜੇ ਕੋਈ ਵੀਰ ਐਤਕੀ ਚੰਗੀ ਸਾਂਭ ਲੂਗਾ ਤਾਂ ਦੁੱਧ ਐਤਕੀ 16 ਤੋਂ ਪਲੱਸ ਹੀ ਦੇਣਾ, ਕਿਉਂਕਿ ਸੰਮੀ ਪਲੀ ਚੰਗੀ ਹੈ, ਜਾਤ ਬਰੀਡ ਚੰਗੀ ਹੈ ਮੱਝ ਦੀ। ਤੇ ਬਾਕੀ ਹਵਾਨੇ ਪੱਖੋਂ ਰੁੱਖ ਦੇਖ ਲਓ ਦੋਸਤੋ, ਨਿਖੜਵਾਂ ਥਣ ਲੱਗਿਆ ਗੈਪ ਤੇ, ਫੁੱਲ ਵੱਡਾ ਕੱਦ ਕਾਠ, ਚਾਰੇ ਥਣ ਦੋਸਤੋ ਗੈਪ ਤੇ ਨੇ, ਪੀੜ੍ਹੀ ਦੇ ਪਾਵੇ ਵਾਲਾ ਸਿਸਟਮ ਹੈ, 4x4 ਅਡਰ ਜਿਹਨੂੰ ਆਪਾਂ ਕਹਿ ਦਿੰਦੇ ਉਹ ਅਡਰ ਲੱਗਿਆ ਹੈਗਾ। ਵੱਡੀ ਗੱਲ ਦੋਸਤੋ, ਸੀਲ ਸੰਤ, ਠੰਡਾ ਸੁਭਾਅ, ਘਰੇਲੂ ਮੱਝ ਆ, ਨਾਰਮਲ ਸੇਵਾ ਤੇ ਵੀਰ ਕਹਿੰਦਾ ਵੀ ਆਪਣੀ ਤੇ 16 ਕਿਲੋ ਦੁੱਧ ਦਿੱਤਾ ਹੋਇਆਗਾ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਪ੍ਰਗਟ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਪ੍ਰਗਟ ਆਪਣਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਵੀਰੇ?
98767 14325।
98767 14325।
14325।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।